ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ। ਹੁਣ ਗਾਈਆਂ ਬੱਝੀਆਂ ਸੋਹਣੀਆਂ ਲੱਗਦੀਆਂ। ਪਿੰਡ ਹੈਗਾ ਆਪਣਾ ਅਠਵਾਲ, ਅਠਵਾਲ ਪਿੰਡ ਤੇ ਕੋਈ ਟਾਈਮ ਹੁੰਦਾ ਸੀ ਸਾਰੀਆਂ ਰਿਪੀਟਰ ਗਾਵਾਂ ਹੁੰਦੀਆਂ ਸੀ ਇਹ ਆਪਣੇ ਸ਼ੈੱਡ ਦੇ ਵਿੱਚ, ਸਾਰੀਆਂ ਰਿਪੀਟਰ ਹੀ। ਤੇ ਅੱਜ ਦੋ ਆਪਾਂ ਚੈੱਕ ਪਾਸ ਕੀਤੀਆਂ ਨੇ ਫੇਰ, ਤੇ ਇੱਕ ਤੇ ਕੀਤੀ ਆ, ਇੱਕ ਆਹ ਕੀਤੀ, ਇੱਕ ਆਹ ਕੀਤੀ ਤੇ ਦੂਜੀ ਆਹ ਵਾਲੀ।
ਹਾਂਜੀ, ਆ ਇਹ ਆ ਵਾਲੀ।
ਦੋ ਗਾਈਆਂ ਚੈੱਕ ਕੀਤੀਆਂ ਦੋ ਦੋ ਮਹੀਨੇ ਤੋਂ ਉੱਪਰ। ਇਹ ਵੀ ਰਿਪੀਟਰ ਹੀ ਤੇ ਡਾਇਰੈਕਟ ਟੀਕੇ ਲੱਗੇ ਇਹਨਾਂ ਨੂੰ, ਕੋਈ ਦਵਾਈ ਪਾਊਡਰ ਨਹੀਂ, ਟੀਕੇ ਭਰੇ ਨੇ। ਤੇ ਭਰਾ ਸਾਡਾ ਵੀ ਬਾਹਰੋਂ ਲੈ ਆਉਂਦਾ ਗਾਈਆਂ ਤੇ ਉਹਦੀ ਮਿਹਰ ਆ, ਚਲੋ ਉਹਦੀ ਬਖਸ਼ ਆ ਸੱਚੇ ਪਾਤਸ਼ਾਹ ਦੀ, ਤੇ ਸਾਡੇ ਹੱਥੋਂ ਗੱਭਣ। ਕੋਈ ਟਾਈਮ ਹੀ ਸਾਰੀਆਂ ਰਿਪੀਟਰ ਸੀ ਤੇ ਅੱਜ ਦੀ ਡੇਟ 'ਚ ਛੇ ਗਾਵਾਂ ਗੱਭਣ।
ਕਈ ਗੱਭਣਾ ਕਰਾ ਕੇ ਵੇਚ ਛੱਡੀਆਂ,
ਕਈ ਤੇ ਵੇਚ ਛੱਡੀਆਂ, ਚਲੋ ਦੋ ਚਾਰ ਵੇਚੀਆਂ ਵੀ ਨੇ ਭਰਾ ਨੇ, ਤੇ ਪਰ ਇਹ ਆ ਕਿ ਚਲੋ ਮਿਹਰ ਆ ਉਹਦੀ ਸੱਚੇ ਪਾਤਸ਼ਾਹ ਦੀ, ਕੋਈ ਇਹਨਾਂ ਨੂੰ ਪਾਊਡਰ ਦਵਾਈ ਨਹੀਂ, ਬਸ ਇਹ ਕੋ ਟੀਕਾ ਇੱਕ ਇੱਕ ਸੀਮਨ ਹੀ ਲੱਗਾ, ਇੱਕੋ ਇੱਕੋ ਤੇ ਗੱਭਣ ਹੋ ਗਈਆਂ ਨੇ।
ਗੱਭਣਾ ਕਰਾ ਕੇ ਵੇਚ ਛੱਡੀਆਂ।
ਦੋ ਹੁਣੇ ਚੈੱਕ ਕੀਤੀਆਂ ਤੇ ਦੋਵਾਂ ਤੇ ਮਿਹਰ ਹੋ ਗਈ। ਤੇ ਇਹ ਲਾਓ ਕਿ ਦੋਵਾਂ ਦੀ ਅੱਸੀਆਂ 'ਚ ਗਿਣਤੀ ਆ ਗਈ, ਵੇਖ ਲਓ। ਕੋਈ ਇਹਨੂੰ ਦਵਾਈ ਵੀ ਨਹੀਂ ਕੀਤੀ, ਕੁਝ ਨਹੀਂ, ਸਿੱਧਾ ਟੀਕਾ ਕੀਤਾ। ਤੇ ਆਹ ਜਿਹੜੀ ਆ ਵੀ ਗੱਭਣ ਆ, ਆਹ ਵੀ ਗੱਭਣ ਆ, ਤੇ ਦੋ ਤਿੰਨ ਭਰਾ ਨੇ ਵੇਚ ਵੂਚ ਦਿੱਤੀਆਂ ਨੇ। ਇੱਕ ਤੁਹਾਨੂੰ ਹੋਰ ਗੱਲ ਦੱਸਦੇ ਕਿ ਇੱਕ ਦੀ ਆਪਾਂ ਜੇਰ ਕੱਢੀ ਸੀ, ਤੇ ਜੇਰ ਜੇਰ ਕੱਢਣ 'ਚ ਵੀ ਫਰਕ ਹੁੰਦਾ ਵਾ, ਹੱਥ 'ਚ ਵੀ ਫਰਕ ਹੁੰਦਾ ਵਾ। ਜਿਹਦੀ ਆਪਣੇ ਹੱਥੀਂ ਜੇਰ ਕੱਢੀ ਗਈ ਉਹ ਦੁਬਾਰਾ ਗੱਭਣ ਚੈੱਕ ਹੋ ਗਈ ਆ, ਉਹ ਰਿਪੀਟਰਾਂ ਦੇ ਵਿੱਚ ਹੀ ਹੈ ਨਾ, ਤੇ ਮਤਲਬ ਚੈੱਕ ਹੋਈ ਆ। ਤੇ ਜਿਹਦੀ ਚਲੋ ਆਪਾਂ ਨਾਮ ਨਹੀਂ ਲੈਂਦੇ, ਕਿਸੇ ਨੇ ਕੱਢੀ ਹੋਰ ਨੇ, ਉਹ ਅਜੇ ਤੱਕ ਇਵੇਂ ਹੀ ਆ, ਉਹਨੂੰ ਸੈੱਟ ਕਰਾਂਗੇ। ਪਰ ਇਹ ਵੀ ਦੱਸਾਂ ਤੁਹਾਨੂੰ ਕਿ ਜੇਰ ਜੂਰ ਕੱਢਣ 'ਚ ਵੀ ਫਰਕ ਹੁੰਦਾ ਥੋੜ੍ਹਾ ਜਿਹਾ। ਤੇ ਬਾਕੀ ਪੁੱਛਦੇ ਹਾਂ ਭਰਾ ਨੂੰ ਅੱਜ ਕਿੰਨੀ ਕੁ ਖੁਸ਼ੀ ਹੋਈ ਹੈ, ਦੋ ਗਾਈਆਂ ਨਿਕਲ ਆਈਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਗਾਈਆਂ ਨਿਕਲ ਆਈਆਂ ਅੱਜ ਫੇਰ ਆਪਣੀ, ਤੇ ਕਿਵੇਂ
ਦੋ ਅੱਜ ਫੇਰ ਨਿਕਲ ਆਈਆਂ ਗੱਭਣ ਜੀ। ਹਾਂਜੀ, ਬਹੁਤ ਖੁਸ਼ੀ ਹੈ ਜੀ।
ਜਦੋਂ
ਸਾਰੀਆਂ ਹੀ ਇਸ ਟਾਈਮ ਤੇ ਜਦੋਂ ਤੁਸੀਂ ਆਏ ਉਦੋਂ ਸਾਰੀਆਂ ਰਿਪੀਟਰ ਸੀ, ਹੁਣ ਤੇ ਰਿਪੀਟਰ ਕਹਿਣ ਦਾ ਹੀ ਨਾਂ ਹੀ ਨਹੀਂ ਲੈਂਦੇ, ਸਾਰੀਆਂ ਗੱਭਣਾਂ ਹੀ ਨੇ।
ਹੂੰ ਹੂੰ ਹੁਣ ਇੰਨਾ ਕੁ ਯਕੀਨ ਆ ਕਿ ਬਾਹਰੋਂ ਲੈ ਆਵਾਂਗੇ ਤੇ ਬਣ ਜੂਗੀ, ਹਨਾ?
ਇੱਕ ਦੋ ਹੀ ਰਹਿ ਗਈ ਹੈ ਬਸ। ਬਸ ਜੀ ਬਸ, ਲਿਆਵਾਂਗੇ ਹੁਣ ਫੇਰ ਗਾਂ ਫੇਰ ਬਣਾਵਾਂਗੇ।
ਤੇ ਇੱਕ ਜਿਹਦੀ ਆਪਾਂ ਜੇਰ ਕੱਢੀ ਉਹ ਵੀ ਨਿਕਲ ਆਈ, ਹਨਾ?
ਹਾਂਜੀ, ਦੋ ਜੇ ਦੋ ਗਾਵਾਂ ਸੂਈਆਂ ਸੀ, ਇੱਕ ਦੀ ਤੁਹਾਡੇ ਕੋਲ ਜੇਰ ਕਢਾਈ ਤੇ ਇੱਕ ਦੀ ਹੋਰ ਕਿਸੇ ਕੋਲ ਕਢਾਈ ਸੀ। ਜਿਹੜੀ ਗਾਂ ਦੀ ਤੁਹਾਡੇ ਕੋਲ ਜੇਰ ਕਢਾਈ ਉਹ ਤੇ ਚੌਂ ਪੰਜਾਂ ਮਹੀਨੇ ਦੀ ਗੱਭਣ ਏ, ਤੇ ਜਿਹੜੀ ਦੂਜੇ ਕੋਲ ਕਢਾਈ ਉਹਨੂੰ ਹਾਲੇ ਕੋਈ ਪਤਾ ਹੀ ਨਹੀਂ ਹੈ, ਹਾਲੇ ਅੱਜ ਤੱਕ ਬਾਹਰ ਤੇ ਨਹੀਂ ਆਈ ਗਾਂ।
ਫਰਕ ਹੁੰਦਾ ਨਾ ਹੱਥ ਹੱਥ ਦਾ ਵੀ। ਤੇ ਕੋਈ ਟਾਈਮ ਇੱਦਾਂ ਦਾ ਹੁੰਦਾ ਸੀ ਸਾਰੀਆਂ ਰਿਪੀਟਰ ਹੁੰਦੀਆਂ ਸੀ।
ਸਾਰੀਆਂ ਰਿਪੀਟਰ, ਸਾਰੀਆਂ।
ਅੱਜ ਦੀ ਡੇਟ 'ਚ ਛੇ ਗਾਵਾਂ ਫਾਰਮ ਦੇ ਵਿੱਚ ਆ ਜਿਹੜੀਆਂ ਗੱਭਣ ਨੇ, ਤੇ ਤਿੰਨ ਚਾਰ ਵੇਚਤੀਆਂ ਆਪਾਂ, ਹਨਾ?
ਅੱਜ ਰਿਪੀਟਰ ਹੈ ਨਹੀਂ ਕੋਈ। ਚਾਰ ਪੰਜ ਗਾਈਆਂ ਵਿੱਚ, ਪੰਜ ਗਾਈਆਂ ਵੇਚੀਆਂ ਆਪਾਂ।
ਕਹਿਣ ਦਾ ਮਤਲਬ ਕਿ ਨੌ ਦਸ ਰਿਪੀਟਰਾਂ ਜਿਹੜੀਆਂ ਗੱਭਣ ਕਰ ਦਿੱਤੀਆਂ ਨੇ, ਨੌ ਦਸ ਆਪਾਂ ਰਿਪੀਟਰਾਂ ਗੱਭਣ ਕਰਤੀਆਂ ਨੇ।
ਹਾਂਜੀ ਹਾਂਜੀ,
ਜੇ ਗੱਲ ਆ ਤਾਂ ਦੱਸਿਓ, ਸੱਚਾਈ ਹੈ ਨਾ ਇਹ ਚੀਜ਼ ਦੇ ਵਿੱਚ?
ਕਰਤੀਆਂ ਦਸ ਗਾਈਆਂ। ਬਿਲਕੁਲ ਸੱਚਾਈ ਹੈ ਜੀ, ਇੱਕ ਇੱਕ ਟੀਕੇ ਦੇ ਪਹਿਲੇ ਪਹਿਲੇ ਟੀਕੇ ਤੇ ਖਲੋਤੀਆਂ ਜੀ, ਇੱਕ ਇੱਕ ਹੀ, ਕੋਈ ਡਬਲ ਨਹੀਂ ਨਾ ਕੋਈ ਦਵਾਈ ਕੁਛ ਨਹੀਂ।
ਇੱਕ ਇੱਕ ਸੀਮਨ ਹੀ ਲਾਇਆ ਨਾ ਇਹਨਾਂ ਨੂੰ, ਤੇ ਕੋਈ ਆਪਾਂ ਜ਼ਿਆਦਾ ਇਹਨਾਂ ਨੂੰ ਕੋਈ ਦਵਾਈ ਦਵਾਈ ਵੀ ਨਹੀਂ ਹੈ ਨਾ, ਸਿੱਧਾ ਡਾਇਰੈਕਟ ਸੀਮਨ ਤੇ ਗੱਭਣ।
ਬਿਲਕੁਲ ਜੀ ਬਿਲਕੁਲ, ਕੋਈ ਦਵਾਈ ਨਹੀਂ।
ਤੇ ਲੱਗਦਾ ਤੁਹਾਨੂੰ ਹਨਾ ਉਹਦੀ ਕਿਰਪਾ ਬਖਸ਼ ਤੇ ਹੈਗੀ ਆ ਇਹ ਚੀਜ਼ ਦੇ ਵਿੱਚ, ਕਿਉਂਕਿ ਜਿਉਂ ਪੈ ਹਾਂ
ਨਹੀਂ ਹੈਗੀ ਹੈ ਜੀ ਢਿੱਲੋਂ ਸਾਹਿਬ, ਇਹ ਕਿਰਪਾ ਵਾ ਰਿਪੀਟਰ ਫਾਰਮ ਤੋਂ। ਅੱਜ ਸਕਸੈਸ ਫਾਰਮ ਬਣਾਇਆ ਇਹ ਰਿਪੀਟਰ ਤੋਂ ਹੀ, ਕਿਰਪਾ ਤੁਹਾਡੇ ਹੱਥ 'ਚ ਤਾਂ ਹੀ ਹੈ।
ਕਿਉਂਕਿ ਇੱਕ ਇੱਕ ਚੀਜ਼ ਫੇਲ ਹੋਈ ਹੁੰਦੀ ਹੈ, ਉਹਨੂੰ ਆਪਾਂ ਪਾਸ ਕਰ ਦੇਣਾ।
ਬਿਲਕੁਲ।
ਇੱਕ ਲੋਕ ਸਾਨੂੰ ਗੱਲਾਂ ਕਰਦੇ ਕਿ ਇਹ ਕੀ ਬੰਨਿਆ, ਇਹ ਤਾਂ ਬਾਨੀਆਂ ਨਹੀਂ, ਉਹ ਵੈ ਵਾ। ਉਹਨਾਂ ਲਈ ਵੀ ਅੱਜ ਜਵਾਬ ਆਪਾਂ ਉਹਨਾਂ ਨੂੰ ਵੀ ਦੇ ਦਿੱਤਾ ਕਿ ਲਓ ਵੀ ਆਪਾਂ ਬਣਾਤੀਆਂ ਸਾਰੀਆਂ।
ਬਣਾ, ਸਹੀ ਗੱਲ।
ਤੁਸੀਂ ਕਿਹਨੂੰ ਕਿੱਦਾਂ ਕਿਵੇਂ ਕਹਿ ਦਿੰਦੇ ਹੋ, ਕੋਈ ਮਿਹਣੇ ਮਾਰਦੇ ਹੋ ਕਿ ਬਾਨੀਆਂ ਨਹੀਂ, ਉਹ ਬਾਨੀਆਂ।
ਸਭ ਕਰਦੇ ਜੀ, ਗੱਲਾਂ ਕਰਦੇ, ਗੱਲ ਬਿਲਕੁਲ ਜੀ, ਢਿੱਲੋਂ ਸਾਹਿਬ ਕਰਦੇ ਜੀ।
ਕਈ ਲੋਕ ਕਰਦੇ ਆ ਨਾ ਪਿੱਠ ਪਿੱਛੇ ਕਿ ਇਹ ਕਿਹੜਾ ਉੱਦਾਂ ਹੀ ਬੰਨੀਆਂ ਵਾ, ਫੰਡਰਾਂ ਬੰਨੀਆਂ ਨੇ, ਉਹ ਹੈ ਵਾ। ਤੇ ਅੱਜ ਉਹਨਾਂ ਦੇ ਅੱਜ ਉਹਨਾਂ ਨੂੰ ਦਿਖਾਲਾਂਗੇ ਨਾ ਕਿ ਆਹ ਦੇਖੋ ਨਾ ਕਿੱਦਾਂ ਗੱਭਣ ਹੋ ਗਈਆਂ ਵੀ, ਬੰਦੇ ਬੈਠੇ ਨੇ ਗੱਭਣ ਕਰਨ ਵਾਲੇ ਵੀ, ਸਹੀ ਹੈ ਨਾ।
ਹਾਂਜੀ, ਲੈ ਆਪੇ ਲੱਗ ਜਾਣਾ ਪਤਾ ਵੀਡੀਓ ਵੇਖ ਕੇ। ਜੀ ਬਿਲਕੁਲ।
ਤੇ ਬਾਕੀ ਖੁਸ਼ੀ ਹੈ ਨਾ ਭਰਾ ਦੇ ਕੰਮ ਤੋਂ, ਹਨਾ।
ਬਿਲਕੁਲ ਜੀ, ਬਿਲਕੁਲ ਖੁਸ਼ੀ ਹੈ ਜੀ, ਹੋਰ ਕੀ।
ਆਪਾਂ ਕੋਈ ਜ਼ਿਆਦਾ ਇਹਨਾਂ ਤੇ ਖਰਚਾ ਖੁਰਚਾ ਜਾਂ ਕੁਝ ਨਹੀਂ ਨਾ, ਸਿਰਫ ਟੀਕੇ ਕੀਤੇ ਆ ਨਾ।
ਨਾ ਨਾ, ਕੋਈ ਖਰਚਾ ਨਹੀਂ ਕੀਤਾ। ਨਾ ਨਾ, ਟੀਕਾ ਹੀ ਬਸ, ਇੱਕ ਇੱਕ ਟੀਕਾ ਹੀ ਬਸ, ਹੋਰ ਕੁਛ ਨਹੀਂ।
ਚਲੋ ਪਿੰਡ ਦੱਸ ਦਿਓ ਮਾੜਾ ਜਿਹਾ
ਪਿੰਡ ਅਠਵਾਲ,
ਤੇ ਨਾਮ ਕੀ ਜੇ?
ਜ਼ਿਲ੍ਹਾ ਗੁਰਦਾਸਪੁਰ, ਨੇੜੇ ਬਟਾਲਾ।
ਨਾਮ ਦੱਸਿਓ।
ਨਾਮ ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ, ਠੀਕ ਹੈ ਵੀਰ ਜੀ, ਧੰਨਵਾਦ ਜੀ। ਆਹ ਗਾਈਆਂ ਵੇਖ ਲਓ ਤੁਸੀਂ, ਮਾੜੀ ਮੋਟੀ ਆਪਾਂ ਗੱਲਬਾਤ ਰਿਕਾਰਡ ਕੀਤੀ ਆ। ਕੋਈ ਟਾਈਮ ਹੁੰਦਾ ਇਹ ਰਿਪੀਟਰ ਹੁੰਦੀਆਂ ਸੀ, ਇੱਕ ਫੇਲ ਹੀ ਲੋਕ ਵੀ ਗੱਲਾਂ ਕਰਦੇ ਨੇ ਇਹ ਕੀ ਬੰਨਿਆ ਕੀ ਨਹੀਂ ਬੰਨਿਆ, ਤੁਸੀਂ ਕਿੱਦਾਂ ਕਿਵੇਂ ਆ। ਪਰ ਅੱਜ ਵੀਰ ਦੇ ਚਿਹਰੇ ਤੇ ਵੀ ਮੁਸਕਾਨ ਆ, ਕਿਉਂਕਿ ਉਹਦਾ ਕੰਮ ਸੈੱਟ ਹੋ ਗਿਆ। ਕਿਉਂਕਿ ਜਦੋਂ ਗੱਭਣ ਹੋ ਜਾਣਾ ਕੰਮ ਤੁਰ ਪੈਂਦਾ ਜਾਨਵਰਾਂ ਦਾ। ਇੱਕ ਫੇਲ ਤੋਂ ਪਾਸ ਵੀਰ ਨੂੰ ਕਰਕੇ ਦਿੱਤਾ ਵਾ ਤੇ ਕੋਈ ਆਪਾਂ ਫੀਸ ਫੂਸ ਨਹੀਂ, ਇੱਕ ਨਾਰਮਲੀ ਇੱਕ ਇੱਕ ਸੀਮਨ ਲੱਗਾ ਹੋਣਾ, ਤੁਸੀਂ ਹਿਸਾਬ ਲਾ ਲਓ ਇੱਕ ਇੱਕ ਸੀਮਨ ਦਾ ਕੀ ਡੇਢ ਸੌ ਰੁਪਈਆ ਹੁੰਦਾ ਹੋਊਗਾ। ਇੱਕ ਇੱਕ ਸੀਮਨ ਤੇ ਇੰਨੇ 'ਚ ਹੀ ਗੱਭਣ ਗੁੱਬਣ ਪਾਸ ਕਰਕੇ ਉਹ ਮਾਰੀਆਂ ਸਾਰੀਆਂ। ਤੇ ਅੱਜ ਦੀ ਡੇਟ 'ਚ ਛੇ ਤੇ ਫਾਰਮ ਦੇ ਵਿੱਚ ਨੇ ਗੱਭਣ, ਤੇ ਤਿੰਨ ਚਾਰ ਭਰਾ ਨੇ ਵੇਚਤੀਆਂ ਨੇ ਗੱਭਣ ਕਰਕੇ ਪਹਿਲਾਂ। ਮਤਲਬ ਦਸਾਂ ਦੀ ਗਿਣਤੀ ਹੋ ਗਈ ਹੈ ਰਿਪੀਟਰਾਂ ਦੀ, ਜਿਹੜੀਆਂ ਆਪਾਂ ਸੈੱਟ ਕਰਕੇ ਤੇ ਪਾਸੇ ਕਰਤੀਆਂ ਨੇ। ਹੋਣਗੀਆਂ ਦੋ ਤਿੰਨ, ਉਹਨਾਂ ਦਾ ਵੀ ਨੰਬਰ ਆਊਗਾ ਜਲਦੀ ਹੋਊਗਾ, ਵੱਡੀ ਗੱਲ ਨਹੀਂ ਆ। ਤੇ ਚਲੋ ਚੰਗੀ ਲੱਗਦੀ ਵੀਡ ਵੀਡੀਓ ਤੇ ਪਿਆਰ ਦਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਅਠਵਾਲ, ਨੇੜੇ ਡੇਢ ਗੁਆਰ, ਕੋਟਲੀ ਸੁਰਤ ਮੱਲੀ। ਤੇ ਪਿਆਰ ਕਰਨ ਵਾਲੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।